ਸਤਿ ਸ਼੍ਰੀ ਅਕਾਲ। ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹਾਂ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਹਿੰਦੇ ਨੇ ਔਰਤ ਆਪਣੇ ਉੱਤੇ ਆਏ ਹੋਏ ਹਰ ਜ਼ੁਲਮ ਨੂੰ ਸਹਿਣ ਦੀ ਸਮਰੱਥਾ ਰੱਖਦੀ ਹੈ, ਪਰ ਆਪਣੀ ਔਲਾਦ ਦੇ ਲਈ ਉਹ ਛੀਣੀ ਬਣ ਜਾਂਦੀ ਹੈ। ਬਰਖਾ ਨੂੰ ਵੀ ਬੇਟੇ ਦੇ ਐਕਸੀਡੈਂਟ ਨੇ ਅਤੇ ਸਤੀਸ਼ ਦੀ ਲਾਪਰਵਾਹੀ ਨੇ ਧੁਰ ਅੰਦਰੋਂ ਝੰਜੋੜ ਕੇ ਰੱਖ ਦਿੱਤਾ ਸੀ। ਉਹ ਸੋਚ ਰਹੀ ਸੀ ਕਿ ਜੋ ਇਨਸਾਨ ਆਪਣੀ ਔਲਾਦ ਦਾ ਨਹੀਂ ਬਣਿਆ ਤਾਂ ਉਹਨੇ ਮੇਰਾ ਕੀ ਬਣਨਾ। ਆਪਣੇ ਨਾਲ ਹੁੰਦੇ ਵਰਤਾਰੇ ਨੂੰ ਤਾਂ ਉਹ ਕਿਵੇਂ ਨਾ ਕਿਵੇਂ ਕਰਕੇ ਝੱਲਦੀ ਆਈ ਸੀ, ਪਰ ਪੁੱਤ ਲਈ ਉਹ ਇੰਨਾ ਨਿਰਦਈ ਕਿਵੇਂ ਹੋ ਸਕਦਾ ਸੀ। ਹੁਣ ਉਸ ਦਾ ਹੋਣਾ ਜਾਂ ਨਾ ਹੋਣਾ ਬਰਖਾ ਲਈ ਕੋਈ ਮਾਇਨੇ ਨਹੀਂ ਰੱਖਦਾ ਸੀ। ਦਰਅਸਲ ਸਤੀਸ਼ ਦਾ ਬਾਪ ਜੋ ਅੱਵਲ ਦਰਜੇ ਦਾ ਸ਼ਰਾਬੀ ਸੀ, ਪੁੱਤਰ ਨੂੰ ਉਸ ਦੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਦਿਵਾਉਣ ਦੀ ਬਜਾਏ ਉਸ ਨੂੰ ਬਰਖਾ ਦੇ ਖਿਲਾਫ ਪੁੱਠ ਚਾੜ੍ਹਦਾ ਰਹਿੰਦਾ ਸੀ। ਸਤੀਸ਼ ਵੀ ਅਕਲੋਂ ਪੈਦਲ ਹੀ ਸੀ, ਜਿਸ ਨੂੰ ਸਿਰਫ ਦਾਰੂ ਨਾਲ ਮਤਲਬ ਸੀ। ਭਾਵੇਂ ਘਿਓ ਦਾ ਘੜਾ ਹੜ੍ਹ ਜਾਵੇ, ਪਰ ਦਾਰੂ ਹਰ ਹੀਲੇ ਚਾਹੀਦੀ ਸੀ। ਬਰਖਾ ਦਾ ਉਹ ਵੇਲਾ ਹੱਥ ਨਹੀਂ ਸੀ ਆਉਂਦਾ ਜਦੋਂ ਉਸਨੇ ਭਰਾ ਦੇ ਕਹਿਣ 'ਤੇ ਸਤੀਸ਼ ਨਾਲ ਵਿਆਹ ਲਈ ਹਾਂ ਬੋਲ ਦਿੱਤੀ ਸੀ। ਉਹ ਸਤੀਸ਼ ਦੀਆਂ ਲਾਪਰਵਾਹੀਆਂ ਬਾਰੇ ਸੋਚਦੀ ਆਪਣੇ ਅਤੀਤ ਵਿੱਚ ਡੁੱਬ ਗਈ। ਸਤੀਸ਼ ਆਪਣੇ ਵਿਆਹ ਤੋਂ ਪਹਿਲਾਂ ਦੁਬਈ ਵਿੱਚ ਟਰੱਕ ਡਰਾਈਵਰ ਦਾ ਕੰਮ ਕਰਦਾ ਸੀ, ਵਾਹਵਾ ਕਮਾਈ ਕਰਦਾ ਸੀ। ਬਰਖਾ ਦਾ ਭਰਾ ਵਿਕਾਸ ਵੀ ਦੁਬਈ ਵਿੱਚ ਹੀ ਸੀ। ਦੋਵਾਂ ਦੇ ਘਰ ਨਾਲ-ਨਾਲ ਹੀ ਸਨ, ਜਿਸ ਕਰਕੇ ਦੋਵਾਂ ਦੀ ਚੰਗੀ ਦੋਸਤੀ ਹੋ ਗਈ। ਸਤੀਸ਼ ਪਹਿਲਾਂ ਇੰਨਾ ਪਿਆਕੜ ਨਹੀਂ ਸੀ, ਬਸ ਕਦੀ-ਕਦਾਈਂ ਪੀ ਲੈਂਦਾ ਸੀ। ਕਦੀ-ਕਦੀ ਵਿਕਾਸ ਦੇ ਨਾਲ ਵੀ ਪੈਗ ਲਾ ਲੈਂਦਾ ਸੀ। ਇੱਕ ਦਿਨ ਵਿਕਾਸ ਅਤੇ ਸਤੀਸ਼ ਦੋਵੇਂ ਬੈਠੇ ਸਨ। ਸਤੀਸ਼ ਦੇ ਪਿਤਾ ਜੀ ਦਾ ਫੋਨ ਆਇਆ। ਉਹ ਪੂਰੇ ਨਸ਼ੇ ਵਿੱਚ ਸਨ ਤੇ ਉਸ ਨੂੰ ਬੋਲੇ ਕਿ ਉਹ ਵਾਪਸ ਪਰਤ ਆਵੇ ਤਾਂ ਜੋ ਉਸ ਦਾ ਵਿਆਹ ਕੀਤਾ ਜਾ ਸਕੇ। ਗੱਲਾਂ-ਗੱਲਾਂ ਵਿੱਚ ਵਿਕਾਸ ਨੇ ਸਤੀਸ਼ ਨੂੰ ਪੁੱਛਿਆ ਕਿ ਕੀ ਤੇਰੇ ਘਰਦਿਆਂ ਨੇ ਕੁੜੀ ਵੇਖ ਲਈ ਤੇਰੇ ਲਈ? ਤਾਂ ਸਤੀਸ਼ ਹੱਸ ਕੇ ਬੋਲਿਆ, ਯਾਰ ਕਾਹਨੂੰ ਵੇਖ ਲਈ, ਸ਼ਰਾਬ ਪੀ ਕੇ ਮੇਰਾ ਵਿਆਹ ਯਾਦ ਆ ਜਾਂਦਾ ਪਿਤਾ ਜੀ ਨੂੰ। ਨਹੀਂ ਵੈਸੇ ਸਤੀਸ਼, ਤੂੰ ਵਿਆਹ ਕਰਵਾਉਣਾ ਚਾਹੁੰਦਾ? ਕਿਉਂ, ਤੈਨੂੰ ਵੀ ਪਿਤਾ ਜੀ ਵਾਂਗ ਚੜ੍ਹ ਗਈ ਜਾਂ ਕੋਈ ਕੁੜੀ ਲੱਭ ਲਈ ਮੇਰੇ ਲਈ? ਸਤੀਸ਼ ਨੇ ਹੱਸਦੇ ਹੋਏ ਕਿਹਾ। ਨਾ ਨਾ ਯਾਰ, ਚੜ੍ਹੀ ਕਾਹਨੂੰ ਆ, ਸੱਚੀ ਦੱਸ ਯਾਰ, ਮੈਂ ਮਜ਼ਾਕ ਨਹੀਂ ਕਰਦਾ ਤੈਨੂੰ। ਹਾਂ, ਜੇ ਕੋਈ ਢੰਗ ਦੀ ਕੁੜੀ ਮਿਲ ਗਈ ਤਾਂ ਕਰਾ ਹੀ ਲੈਣਾ ਵਿਆਹ। ਵਿਕਾਸ ਨੇ ਕਿਹਾ, ਜੇ ਤੂੰ ਬੁਰਾ ਨਾ ਮੰਨੇ ਤਾਂ ਮੇਰੀ ਨਜ਼ਰ ਵਿੱਚ ਹੈ ਇੱਕ ਕੁੜੀ, ਪੜ੍ਹੀ ਲਿਖੀ ਹੈ ਤੇ ਸੁਨੱਖੀ ਵੀ ਹੈ। ਅੱਛਾ, ਤੂੰ ਮੈਰਿਜ ਬਿਊਰੋ ਕਦ ਤੋਂ ਖੋਲ੍ਹਿਆ ਯਾਰ, ਦੱਸਿਆ ਹੀ ਨਹੀਂ? ਸਤੀਸ਼ ਨੇ ਵਿਕਾਸ ਦੀ ਗੱਲ ਨੂੰ ਹਵਾ ਵਿੱਚ ਉਡਾਉਂਦੇ ਹੋਏ ਕਿਹਾ। ਸਤੀਸ਼, ਤੂੰ ਮਜ਼ਾਕ ਸਮਝਦਾ, ਪਰ ਮੈਂ ਤੈਨੂੰ ਸੀਰੀਅਸਲੀ ਬੋਲ ਰਿਹਾ ਹਾਂ। ਉਹ ਕੁੜੀ ਕੋਈ ਹੋਰ ਨਹੀਂ, ਮੇਰੀ ਛੋਟੀ ਤੇ ਇਕਲੌਤੀ ਭੈਣ ਹੈ। ਕੋਈ ਜਲਦੀ ਨਹੀਂ, ਤੂੰ ਸੋਚ ਕੇ ਦੱਸ ਦੇਵੀਂ ਅਤੇ ਆਪਣੇ ਘਰ ਵਾਲਿਆਂ ਨੂੰ ਵੀ ਪੁੱਛ ਲਵੀਂ। ਸਤੀਸ਼ ਨੇ ਜੱਕੇ-ਤੱਕੇ ਕਰਦੇ ਕਿਹਾ। ਮੈਂ ਕਿਵੇਂ ਪੁੱਛ ਸਕਦਾ ਇਹ ਗੱਲ? ਅੱਛਾ ਚੱਲ, ਤੂੰ ਰਾਜ਼ੀ ਏਂ? ਮੈਂ ਯਾਰ, ਜ਼ਿੰਦਗੀ ਦਾ ਸਵਾਲ ਐ, ਨਾ ਉਹਨੇ ਮੈਨੂੰ ਦੇਖਿਆ ਨਾ ਮੈਂ ਉਹਨੂੰ ਦੇਖਿਆ, ਐਵੇਂ ਕਿਵੇਂ ਰਿਸ਼ਤਾ ਹੋ ਸਕਦਾ?
ਇਹ ਦੇਖ ਵਿਕਾਸ ਨੇ ਆਪਣੇ ਵਾਲਟ ਵਿੱਚੋਂ ਆਪਣੀ ਭੈਣ ਦੀ ਪਾਸਪੋਰਟ ਸਾਈਜ਼ ਫੋਟੋ ਕੱਢ ਕੇ ਉਸਦੇ ਮੂਹਰੇ ਰੱਖ ਦਿੱਤੀ। ਸਤੀਸ਼ ਨੇ ਫੋਟੋ ਨੂੰ ਬੜੇ ਗੌਰ ਨਾਲ ਤੱਕਿਆ। ਸਾਂਵਲਾ ਜਿਹਾ ਰੰਗ ਤੇ ਅੱਖਾਂ ਤੋਂ ਨਿਰੀ ਪੂਰੀ ਮ੍ਰਿਗ ਨੈਣੀ। ਕੁੱਲ ਮਿਲਾ ਕੇ ਸਤੀਸ਼ ਨੂੰ ਕੁੜੀ ਭਾ ਗਈ। ਦੱਸ ਸਤੀਸ਼, ਕਿਵੇਂ ਲੱਗੀ ਫੋਟੋ? ਠੀਕ ਹੈ, ਪਰ। ਪਰ ਕੀ ਸਤੀਸ਼? ਵਿਕਾਸ ਨੇ ਪੁੱਛਿਆ। ਮੈਂ ਘਰ ਗੱਲ ਨਹੀਂ ਕਰ ਸਕਦਾ ਇਸ ਬਾਰੇ। ਤੈਨੂੰ ਕੌਣ ਕਹਿੰਦਾ ਤੂੰ ਗੱਲ ਕਰ, ਮੈਂ ਜੋ ਹਾਂ ਗੱਲ ਕਰਨ ਨੂੰ। ਬਸ ਹੁਣ ਤੂੰ ਦੇਖ ਮੈਂ ਜੁਗਾੜ ਲਾਉਂਦਾ। ਤੂੰ ਬਸ ਘੋੜੀ ਚੜ੍ਹਨ ਦੀ ਤਿਆਰੀ ਕਰ ਤੇ ਮੈਂ ਆਪਣੀ ਭੈਣ ਨੂੰ ਡੋਲੀ ਪਾਉਣ ਦੀ ਤਿਆਰੀ ਕਰਦਾ ਹਾਂ। ਕਹਿੰਦੇ ਹੋਏ ਵਿਕਾਸ ਨੇ ਸਤੀਸ਼ ਨੂੰ ਆਪਣੀ ਹਿੱਕ ਨਾਲ ਲਾ ਲਿਆ। ਸਤੀਸ਼ ਨਾਲ ਸਾਰੀ ਗੱਲਬਾਤ ਕਰਕੇ ਵਿਕਾਸ ਨੇ ਆਪਣੇ ਘਰ ਫੋਨ ਕਰਕੇ ਸਾਰੀ ਗੱਲਬਾਤ ਆਪਣੇ ਮਾਤਾ-ਪਿਤਾ ਨਾਲ ਕੀਤੀ। ਉਹਨਾਂ ਨੂੰ ਵੀ ਰਿਸ਼ਤਾ ਕਰਨ ਵਿੱਚ ਕੋਈ ਇਤਰਾਜ਼ ਨਹੀਂ ਸੀ। ਵਿਕਾਸ ਦੇ ਪਿਤਾ ਜੀ ਨੇ ਕਿਹਾ, ਹੋਰ ਕੀ ਚਾਹੀਦਾ, ਘਰ ਬੈਠੇ ਬਿਠਾਏ ਗੁੱਦੜੀ ਵਿੱਚੋਂ ਲਾਲ ਮਿਲ ਗਿਆ। ਬਰਖਾ ਦੀ ਮਾਂ ਨੇ ਬਰਖਾ ਨਾਲ ਮੁੰਡੇ ਬਾਰੇ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਉਹ ਅਜੇ ਵਿਆਹ ਨਹੀਂ ਕਰਨਾ ਚਾਹੁੰਦੀ, ਅੱਗੇ ਹੋਰ ਪੜ੍ਹਨਾ ਚਾਹੁੰਦੀ ਹੈ। ਪਰ ਮਾਂ ਨੇ ਪੈਰਾਂ 'ਤੇ ਪਾਣੀ ਨਾ ਪੈਣ ਦਿੱਤਾ। ਆਪਣੀ ਮਾਂ ਦੀਆਂ ਦਲੀਲਾਂ ਦੇ ਸਾਹਮਣੇ ਬਰਖਾ ਦੀ ਇੱਕ ਨਾ ਚੱਲੀ ਤਾਂ ਹਾਰ ਕੇ ਉਸਨੂੰ ਹਾਂ ਬੋਲਣਾ ਪਿਆ। ਸਤੀਸ਼ ਨੇ ਜਦੋਂ ਬਰਖਾ ਦੀ ਤਸਵੀਰ ਦੇਖੀ ਸੀ, ਉਦੋਂ ਤੋਂ ਉਹ ਗੋਲ ਮਟੋਲ ਜਿਹਾ ਚਿਹਰਾ ਉਸਦੀਆਂ ਅੱਖਾਂ ਦੇ ਸਾਹਮਣੇ ਘੁੰਮ ਰਿਹਾ ਸੀ। ਹੁਣ ਉਹ ਬਰਖਾ ਨਾਲ ਜ਼ਿੰਦਗੀ ਬਿਤਾਉਣ ਦੇ ਸੁਪਨੇ ਬੁਣਨ ਲੱਗ ਪਿਆ। ਉਹ ਇਸ ਬਾਰੇ ਆਪਣੇ ਘਰ ਤਾਂ ਗੱਲ ਕਰਨੀ ਚਾਹੁੰਦਾ ਸੀ, ਪਰ ਇਹ ਕੰਮ ਬਿੱਲੀ ਦੇ ਗਲ ਟੱਲੀ ਬੰਨ੍ਹਣ ਵਾਲਾ ਕੰਮ ਸੀ। ਸਤੀਸ਼ ਇਹਨਾਂ ਵਹਿਣਾਂ ਵਿੱਚ ਪਿਆ ਹੋਇਆ ਸੀ ਕਿ ਵਿਕਾਸ ਨੇ ਆ ਕੇ ਉਸਦੇ ਮੋਢੇ ਉੱਤੇ ਹੱਥ ਰੱਖ ਕੇ ਕਿਹਾ, ਸਰਕਾਰਾਂ ਕਿੱਧਰ ਗੁਆਚੀਆਂ ਹੋਈਆਂ ਨੇ? ਗੁਆਚਣਾ ਤਾਂ ਕਿੱਧਰ ਹੈ ਯਾਰ, ਮੈਂ ਕੱਲ੍ਹ ਵਾਲੀ ਗੱਲ ਬਾਰੇ ਸੋਚਦਾ ਸੀ ਕਿ ਘਰ ਗੱਲ ਕਿਵੇਂ ਕਰਾਂ। ਲੈ ਦੱਸ, ਆਪਾਂ ਕਿਹੜੇ ਮਰਜ਼ ਦੀ ਦਵਾ? ਤੂੰ ਫੋਨ ਘੁਮਾ ਘਰ ਨੂੰ, ਮੈਂ ਅੰਕਲ ਜੀ ਨਾਲ ਗੱਲ ਕਰਦਾਂ। ਸਤੀਸ਼ ਨੇ ਆਪਣੇ ਘਰ ਫੋਨ ਲਾਇਆ। ਅੱਗੋਂ ਉਸਦੇ ਪਿਤਾ ਜੀ ਨੇ ਫੋਨ ਚੁੱਕਿਆ। ਕੁਝ ਦੇਰ ਗੱਲ ਕਰਨ ਤੋਂ ਬਾਅਦ ਸਤੀਸ਼ ਨੇ ਕਿਹਾ, ਪਿਤਾ ਜੀ, ਮੇਰਾ ਦੋਸਤ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਸਤੀਸ਼ ਨੇ ਫੋਨ ਵਿਕਾਸ ਨੂੰ ਫੜਾ ਦਿੱਤਾ। ਵਿਕਾਸ ਨੇ ਰਾਮ ਰਾਮ ਕਰਨ ਤੋਂ ਬਾਅਦ ਕਿਹਾ, ਅੰਕਲ ਜੀ, ਸਤੀਸ਼ ਦਾ ਵਿਆਹ ਕਰ ਲਵੋ ਹੁਣ। ਪਿਤਾ ਜੀ ਬੋਲੇ, ਆਵੇ ਤਾਂ ਸਹੀ, ਮੈਂ ਤਾਂ ਬਥੇਰਾ ਕਹਿਣਾ ਆ ਆ ਜਾ ਘਰ, ਪਰ ਇਹ ਕੰਨ ਮੁੱਢ ਮਾਰਦਾ। ਅੰਕਲ ਜੀ, ਤੁਸੀਂ ਕੋਈ ਕੁੜੀ ਵੇਖੀ ਇਹਦੇ ਲਈ? ਨਹੀਂ ਪੁੱਤ, ਅਜੇ ਦੇਖੀ ਤਾਂ ਨਹੀਂ। ਕੋਈ ਨਹੀਂ, ਕੁੜੀ ਵੀ ਮਿਲ ਜਾਵੇਗੀ, ਆਵੇ ਤਾਂ ਸਹੀ। ਅੰਕਲ ਜੀ, ਜੇ ਬੁਰਾ ਨਾ ਮੰਨੋ ਤਾਂ ਮੈਂ ਇੱਕ ਦੱਸ ਪਾਵਾਂ? ਦੱਸ ਕਾਕਾ, ਪਰ ਪਹਿਲਾਂ ਇਹਨੂੰ ਪੁੱਛ ਲਾ। ਮੇਰੀ ਭੈਣ ਹੈ ਅੰਕਲ ਜੀ, ਇਹਦੇ ਨਾਲ ਤਾਂ ਮੈਂ ਗੱਲ ਕੀਤੀ ਸੀ, ਪਰ ਹਾਂ ਨਾ ਤਾਂ ਤੁਸੀਂ ਕਰਨੀ ਹੈ। ਇਹ ਵੀ ਕਹਿੰਦਾ ਸੀ ਕਿ ਘਰ ਪੁੱਛ ਲਾ। ਵਿਕਾਸ ਹਿਆਂ ਕਰਕੇ ਬੋਲੀ ਜਾ ਰਿਹਾ ਸੀ। ਸਤੀਸ਼ ਦੇ ਪਿਤਾ ਜੀ ਨੇ ਕਿਹਾ ਕਿ ਅਸੀਂ ਸਲਾਹ ਕਰਕੇ ਦੱਸਾਂਗੇ। ਵਿਕਾਸ ਦਾ ਛੱਡਿਆ ਤੀਰ ਸ਼ਾਇਦ ਨਿਸ਼ਾਨੇ 'ਤੇ ਲੱਗਿਆ ਸੀ। ਉਹ ਆਪਣੀ ਛੋਟੀ ਭੈਣ ਦੇ ਹੱਥ ਪੀਲੇ ਕਰਨ ਦੇ ਸੁਪਨੇ ਬੁਣਨ ਲੱਗਾ। ਬਰਖਾ ਵੀ ਹਰ ਕੁਆੜੀ ਕੁਆਰੀ ਕੁੜੀ ਵਾਂਗ ਆਪਣੇ ਕੱਚੇ ਕੁਆਰੇ ਚਾਵਾਂ ਨੂੰ ਪੂਰੇ ਕਰਨ ਦੇ ਸੁਪਨੇ ਦੇਖਣ ਲੱਗੀ। ਸਾਡੇ ਸਮਾਜ ਵਿੱਚ ਧੀ ਨੂੰ ਸਹੁਰੇ ਘਰ ਤਾਂ ਕੀ, ਪਿਓਕੇ ਘਰ ਵਿੱਚ ਵੀ ਹਮੇਸ਼ਾ ਤੋਂ ਪਰਾਇਆ ਧਨ ਹੀ ਮੰਨਿਆ ਜਾਂਦਾ ਰਿਹਾ ਹੈ। ਸਹੁਰੇ ਘਰ ਵਿੱਚ ਹਰ ਪਲ ਉਹ ਬੇਗਾਨਾਪਨ ਹੀ ਢੋਂਦੀ। ਭਾਵੇਂ ਜਾਨ ਕੱਢ ਕੇ ਵੀ ਦੇ ਦੇਵੇ ਤਾਂ ਵੀ ਬੇਗਾਨਗੀ ਦਾ ਲੇਬਲ ਉਸਦੇ ਮੱਥੇ 'ਤੇ ਪੀੜ੍ਹੀ ਦਰ ਪੀੜ੍ਹੀ ਲੱਗਿਆ ਚੱਲਿਆ ਆ ਰਿਹਾ ਹੈ। ਵਰਖਾ ਨਾਲ ਵੀ ਕੁਝ ਅਜਿਹਾ ਹੀ ਹੋਇਆ। ਵਰਖਾ ਅਜੇ ਮਸਾਂ 21 ਸਾਲ ਦੀ ਹੀ ਸੀ। ਉਸਦਾ ਪਤੀ ਸਤੀਸ਼ ਉਸ ਤੋਂ 11 ਸਾਲ ਵੱਡਾ ਸੀ। ਪਰ ਮਾਪਿਆਂ ਲਈ ਉਮਰ ਦਾ ਇੰਨਾ ਵੱਡਾ ਫਰਕ ਕੋਈ ਮਾਇਨੇ ਨਹੀਂ ਰੱਖਦਾ ਸੀ। ਉਹਨਾਂ ਲਈ ਤਾਂ ਜਿਵੇਂ ਮੁੰਡਾ ਦੁਬਈ ਦੇ ਦੀਨਾਰ ਛਾਪਣ ਵਾਲੀ ਮਸ਼ੀਨ ਲੱਭ ਗਈ ਸੀ। ਉਹ ਮਸ਼ੀਨ ਜੋ ਉਹਨਾਂ ਦੀ ਧੀ ਦੀਆਂ ਛੋਟੀਆਂ ਵੱਡੀਆਂ ਸਭ ਰੀਝਾਂ 'ਤੇ ਫੁੱਲ ਚੜ੍ਹਾਉਣ ਦੀ ਸਮਰੱਥਾ ਰੱਖਦਾ ਸੀ। ਵਰਖਾ ਨੂੰ ਰਿਸ਼ਤੇ ਲਈ ਰਾਜ਼ੀ ਕਰ ਲਿਆ ਗਿਆ ਅਤੇ ਵਰਖਾ ਦੇ ਪਿਤਾ ਸਤੀਸ਼ ਦੇ ਘਰ ਜਾ ਕੇ ਰਿਸ਼ਤਾ ਪੱਕਾ ਕਰ ਆਏ। ਰਿਸ਼ਤੇ ਤੋਂ ਬਾਅਦ ਝੱਟ ਮੰਗਣੀ ਪੱਟ ਵਿਆਹ ਹੋ ਗਿਆ ਸੀ। ਸਤੀਸ਼ ਦੇ ਮਾਂ-ਪਿਓ ਨੂੰ ਉਮੀਦ ਸੀ ਕਿ ਵਿਆਹ ਵਿੱਚ ਵਰਖਾ ਖੂਬ ਦਹੇਜ ਲੈ ਕੇ ਆਵੇਗੀ, ਪਰ ਉਹਨਾਂ ਦੀਆਂ ਉਮੀਦਾਂ 'ਤੇ ਪਾਣੀ ਫਿਰ ਗਿਆ। ਵਰਖਾ ਨੂੰ ਘਰ ਦਾ ਕੰਮਕਾਜ ਵੀ ਘੱਟ ਹੀ ਆਉਂਦਾ ਸੀ, ਕਿਉਂਕਿ ਇੱਕ ਤਾਂ ਪੜ੍ਹਾਈ ਕਰਦੀ ਸੀ ਅਜੇ ਅਤੇ ਦੂਜਾ ਉਹਦੀ ਮਾਂ ਤੇ ਭਰਜਾਈ ਘਰ ਦੇ ਸਾਰੇ ਕੰਮ ਕਰ ਲੈਂਦੀਆਂ ਸਨ। ਸਤੀਸ਼ ਦਾ ਪਰਿਵਾਰ ਸੁੱਖ ਨਾਲ ਕਾਫੀ ਵੱਡਾ ਸੀ। ਸਤੀਸ਼ ਤੋਂ ਇਲਾਵਾ ਉਸ ਦੀਆਂ ਤਿੰਨ ਭੈਣਾਂ ਤੇ ਇੱਕ ਭਰਾ ਹੋਰ ਸਨ। ਵਰਖਾ, ਜਿਸ ਨੇ ਕੰਮ ਨੂੰ ਕਦੀ ਹੱਥ ਨਹੀਂ ਸੀ ਲਾਇਆ, ਇੰਨੇ ਵੱਡੇ ਪਰਿਵਾਰ ਦੇ ਕੰਮ ਦਾ ਬੋਝ ਉਸ ਇਕੱਲੀ ਦੇ ਸਿਰ 'ਤੇ ਪੈ ਗਿਆ। ਉਸ ਦੇ ਹਰ ਕੰਮ ਵਿੱਚ ਸੱਸ ਅਤੇ ਨਨਾਣਾਂ ਵੱਲੋਂ ਨੁਕਸ ਕੱਢੇ ਜਾਂਦੇ। ਉਸ ਨੇ ਇੱਕ ਦੋ ਵਾਰੀ ਬੋਲਿਆ ਵੀ ਕਿ ਮੈਨੂੰ ਕੰਮ ਕਰਨਾ ਨਹੀਂ ਆਉਂਦਾ, ਪਰ ਕਿਸੇ ਨੂੰ ਕੀ ਪਈ ਸੀ ਉਸ ਦੀ, ਕੋਈ ਨਾ ਸੁਣਦਾ। ਹਰ ਵੇਲੇ ਤਾਅਨੇ ਤੁਰਸ਼ੇ ਕੱਸ-ਕੱਸ ਕੇ ਵਰਖਾ ਨੂੰ ਨੀਵਾਂ ਦਿਖਾਇਆ ਜਾਂਦਾ ਸੀ। ਵਰਖਾ ਸਤੀਸ਼ ਨੂੰ ਦੱਸਦੀ ਤਾਂ ਸਤੀਸ਼ ਭੈਣਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਤਾਂ ਉਹ ਉਲਟਾ ਉਸ ਦੁਆਲੇ ਹੋ ਜਾਂਦੀਆਂ ਕਿ ਤੂੰ ਜੋਰੂ ਦਾ ਗੁਲਾਮ ਏਂ, ਕੱਲ੍ਹ ਦੀ ਆਈ ਦੇ ਮਗਰ ਲੱਗਾ ਹੋਇਆ ਏਂ, ਇਹ ਤੇਰੇ ਹਰ ਵੇਲੇ ਕੰਨ ਭਰਦੀ ਰਹਿੰਦੀ ਹੈ ਤੇ ਪਤਾ ਨਹੀਂ ਕੀ ਕੀ ਹੋਰ ਊਲ ਜਲੂਲ ਬੋਲਦੀਆਂ। ਸਤੀਸ਼ ਹਰ ਹਰ ਵਾਰ ਹਾਰ ਮੰਨ ਕੇ ਚੁੱਪ ਕਰ ਜਾਂਦਾ। ਹੁਣ ਸਤੀਸ਼ ਦਾ ਹਾਲ ਚੱਕੀ ਦੇ ਦੋ ਪੁੜਾਂ ਹੇਠਾਂ ਆਏ ਦਾਣਿਆਂ ਦੀ ਤਰ੍ਹਾਂ ਹੋ ਗਿਆ ਸੀ। ਜੇ ਉਹ ਘਰਦਿਆਂ ਦੀ ਸੁਣਦਾ ਤਾਂ ਵਰਖਾ ਉਸਦੇ ਕੰਨ ਖਾਂਦੀ ਅਤੇ ਜੇ ਵਰਖਾ ਦੀ ਮੰਨ ਲੈਂਦਾ ਤਾਂ ਘਰ ਵਾਲੇ ਉਸਦਾ ਜੀਣਾ ਹਰਾਮ ਕਰ ਦਿੰਦੇ। ਸਤੀਸ਼ ਪਰੇਸ਼ਾਨ ਰਹਿਣ ਲੱਗਾ ਸੀ ਅਤੇ ਸ਼ਰਾਬ ਜੋ ਕਦੀ-ਕਦੀ ਪੀਂਦਾ ਸੀ, ਉਹ ਰੋਜ਼ ਦਾ ਕੰਮ ਬਣ ਗਿਆ ਸੀ। ਸਤੀਸ਼ ਨੂੰ ਦੁਬਈ ਤੋਂ ਆਏ ਨੂੰ 2 ਮਹੀਨਿਆਂ ਤੋਂ ਵੱਧ ਸਮਾਂ ਬੀਤ ਚੁੱਕਾ ਸੀ। ਵਰਖਾ ਸੋਚਦੀ ਸੀ ਕਿ ਪਤਾ ਨਹੀਂ ਕਿੰਨੀ ਛੁੱਟੀ ਲੈ ਕੇ ਆਇਆ ਹੋਵੇਗਾ, ਅਜੇ ਤੱਕ ਜਾਣ ਦਾ ਨਾਂ ਨਹੀਂ ਲਿਆ। ਹੁਣ ਉਸ ਨੂੰ ਸਤੀਸ਼ 'ਤੇ ਸ਼ੱਕ ਜਿਹਾ ਹੋਣ ਲੱਗ ਪਿਆ ਸੀ। ਇੱਕ ਦਿਨ ਵਰਖਾ ਨੇ ਹਾਂ ਜਿਹਾ ਕਰਕੇ ਸਤੀਸ਼ ਨੂੰ ਪੁੱਛ ਹੀ ਲਿਆ ਕਿ ਉਸ ਦੀ ਛੁੱਟੀ ਕਿੰਨੀ ਹੈ। ਸਤੀਸ਼ ਨੇ ਸ਼ਰਾਬ ਪੀਤੀ ਹੋਈ ਸੀ। ਵਰਖਾ ਦੀ ਗੱਲ ਸੁਣ ਕੇ ਉਸ ਦੀ ਸਾਰੀ ਪੀਤੀ ਹੋਈ ਉਤਰ ਗਈ ਅਤੇ ਸਤੀਸ਼ ਦੇ ਪਸੀਨੇ ਛੁੱਟ ਗਏ। ਉਸਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਕਿਹਾ ਕਿ ਕਿਉਂ, ਤੈਨੂੰ ਮੇਰੇ ਨਾਲ ਰਹਿਣਾ ਚੰਗਾ ਨਹੀਂ ਲੱਗਦਾ? ਵਰਖਾ ਨੇ ਕਿਹਾ, ਨਹੀਂ, ਐਸੀ ਕੋਈ ਗੱਲ ਨਹੀਂ, ਮੈਂ ਤਾਂ ਇਸ ਲਈ ਪੁੱਛਿਆ ਕਿਉਂਕਿ ਤੁਹਾਨੂੰ 2 ਮਹੀਨਿਆਂ ਤੋਂ ਉੱਪਰ ਹੋ ਗਿਆ ਆਇਆਂ ਨੂੰ, ਕਿੰਨੀ ਕੁ ਛੁੱਟੀ ਲੈ ਕੇ ਆਏ ਹੋ?
ਮੈਂ ਤਾਂ ਪੱਕੀ ਛੁੱਟੀ ਆ ਗਿਆ, ਹੁਣ ਨਹੀਂ ਜਾਂਦੇ ਯਾਰ ਹੋਣੀਂ। ਕਹਿੰਦੇ ਹੋਏ ਸਤੀਸ਼ ਨੇ ਉਸ ਨੂੰ ਬਾਹਾਂ ਵਿੱਚ ਭਰ ਲਿਆ। ਵਰਖਾ ਦੇ ਹੱਥਾਂ ਦੇ ਤੋਤੇ ਉੱਡ ਗਏ। ਇਹ ਕੀ ਕਹਿ ਰਹੇ ਹੋ? ਹਾਂ ਵਰਖਾ, ਸਤੀਸ਼ ਨੇ ਸਿੱਧਾ ਖੜ੍ਹਾ ਹੁੰਦੇ ਹੋਏ ਕਿਹਾ, ਮੇਰਾ ਉੱਥੇ ਕਿਸੇ ਨਾਲ ਝਗੜਾ ਜਿਹਾ ਹੋ ਗਿਆ ਸੀ। ਮੈਂ ਹੁਣ ਉੱਥੇ ਵਾਪਸ ਨਹੀਂ ਜਾ ਸਕਦਾ, ਮੈਨੂੰ ਪੁਲਿਸ ਫੜ ਲਵੇਗੀ। ਕਿਉਂ, ਤੁਸੀਂ ਕੋਈ ਖੂਨ ਕੀਤਾ ਜਿਹੜਾ ਪੁਲਿਸ ਫੜ ਲਵੇਗੀ? ਨਹੀਂ ਵਰਖਾ, ਅਸੀਂ ਇੱਕ ਬੰਦਾ ਕੁੱਟਿਆ ਸੀ। ਉਹਦੇ ਵਾਹਵਾ ਸੱਟਾਂ ਵੱਜ ਗਈਆਂ ਸੀ ਤੇ ਬਾਅਦ ਵਿੱਚ ਹਸਪਤਾਲ ਵਿੱਚ ਉਸਦੀ ਮੌਤ ਹੋ ਗਈ। ਕੀ? ਵਰਖਾ ਇੱਕਦਮ ਚੌਂਕ ਗਈ, ਜਿਵੇਂ ਉਹਦੇ ਉੱਪਰ ਬਿਜਲੀ ਡਿੱਗ ਪਈ ਹੋਵੇ। ਸਤੀਸ਼ ਦੀਆਂ ਗੱਲਾਂ ਸੁਣ ਕੇ ਉਸਦਾ ਦਿਲ ਗੋਤੇ ਖਾਣ ਲੱਗ ਪਿਆ। ਕੀ ਸੋਚਿਆ ਸੀ ਤੇ ਕੀ ਹੋ ਗਿਆ? ਉਸਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਪੁੱਛਿਆ, ਘਰ ਵਾਲਿਆਂ ਨੂੰ ਪਤਾ ਹੈ? ਹਾਂ ਪਤਾ ਹੈ। ਵਰਖਾ, ਤੂੰ ਚਿੰਤਾ ਨਾ ਕਰ, ਮੈਂ ਇੱਥੇ ਹੀ ਕੰਮ ਕਰ ਲੈਣ ਦੀ ਸੋਚ ਰਿਹਾ ਹਾਂ। ਕੋਈ ਦੁਕਾਨ ਕਿਰਾਏ 'ਤੇ ਲੈ ਕੇ ਇੰਟੀਰੀਅਰ ਡੈਕੋਰ ਦਾ ਕੰਮ ਸ਼ੁਰੂ ਕਰਨ ਦੀ ਸੋਚ ਰਿਹਾ ਹਾਂ। ਵਰਖਾ ਸੋਚਣ ਲੱਗੀ ਕਿ ਇੰਨਾ ਵੱਡਾ ਓਹਲਾ ਰੱਖਿਆ ਗਿਆ ਮੇਰੇ ਤੋਂ। ਫਿਰ ਉਸਦੇ ਦਿਮਾਗ ਦੇ ਘੋੜੇ ਦੌੜਨ ਲੱਗੇ ਕਿ ਵਿਕਾਸ ਨੂੰ ਵੀ ਪਤਾ ਸੀ ਸਤੀਸ਼ ਦੀ ਇਸ ਹਰਕਤ ਬਾਰੇ। ਜੇ ਪਤਾ ਸੀ ਤਾਂ ਫਿਰ ਮੈਨੂੰ ਜਾਣ ਬੁੱਝ ਕੇ ਨਰਕ ਵਿੱਚ ਕਿਉਂ ਧੱਕਾ ਦਿੱਤਾ? ਕੀ ਮੈਂ ਆਪਣੇ ਘਰ ਵਾਲਿਆਂ ਲਈ ਇੰਨਾ ਬੋਝ ਸੀ? ਸੋਚਦੇ ਸੋਚਦੇ ਉਸ ਦੀਆਂ ਅੱਖਾਂ ਭਰ ਆਈਆਂ। ਕੰਮਕਾਜ ਤੋਂ ਵਿਹਲੀ ਹੋ ਕੇ ਉਸਨੇ ਵਿਕਾਸ ਨੂੰ ਫੋਨ ਲਾਇਆ ਤੇ ਉਸਨੂੰ ਸਤੀਸ਼ ਬਾਬਤ ਸਾਰੀ ਗੱਲ ਦੱਸੀ ਅਤੇ ਪੁੱਛਿਆ ਕਿ ਕੀ ਉਸਨੂੰ ਸਤੀਸ਼ ਬਾਰੇ ਸਭ ਕੁਝ ਪਤਾ ਸੀ। ਵਿਕਾਸ ਨੇ ਉਸਨੂੰ ਦੱਸਿਆ ਕਿ ਪਹਿਲਾਂ ਮੈਨੂੰ ਕੁਝ ਵੀ ਪਤਾ ਨਹੀਂ ਸੀ। ਜਦ ਤੱਕ ਪਤਾ ਲੱਗਾ ਤਦ ਤੱਕ ਵਿਆਹ ਪੱਕਾ ਹੋ ਚੁੱਕਾ ਸੀ ਅਤੇ ਸਾਡੀ ਇੱਜ਼ਤ ਦਾ ਸਵਾਲ ਸੀ। ਕੀ ਕਹਿ ਕੇ ਵਿਆਹ ਤੋਂ ਜਵਾਬ ਦਿੰਦੇ, ਮੇਰਾ ਯਾਰ ਦੋਸਤ ਸੀ। ਵਰਖਾ ਬੋਲੀ, ਆਪਣੀ ਇੱਜ਼ਤ ਅਤੇ ਯਾਰੀ ਦੀ ਖਾਤਰ ਤੂੰ ਮੈਨੂੰ ਖੂਹ ਵਿੱਚ ਸੁੱਟ ਦਿੱਤਾ। ਹੁਣ ਇਹ ਵਾਪਸ ਵੀ ਨਹੀਂ ਜਾ ਸਕਦਾ ਤੇ ਇੱਥੇ ਵੀ ਵਿਹਲਾ ਘੁੰਮਦਾ। ਘਰ ਵਾਲੇ ਮੈਨੂੰ ਦੁਖੀ ਕਰਦੇ ਨੇ, ਉਹ ਅਲੱਗ। ਕੀ ਕਹਿ ਰਹੀ ਏਂ ਤੂੰ? ਤੰਗ ਕਰਦੇ ਨੇ? ਹਾਂ, ਸਾਰਾ ਦਿਨ ਮੇਰੇ ਨੱਕ ਵਿੱਚ ਦਮ ਕਰਕੇ ਰੱਖਦੀਆਂ ਨੇ ਚਾਰੇ ਜਣੀਆਂ। ਵਿਕਾਸ ਨੇ ਭੈਣ ਨੂੰ ਹੱਲਾਸ਼ੇਰੀ ਦਿੰਦਿਆਂ ਹੋਇਆਂ ਕਿਹਾ, ਕੋਈ ਨਹੀਂ, ਤੂੰ ਚਿੰਤਾ ਨਾ ਕਰ, ਮੈਂ ਸਤੀਸ਼ ਨਾਲ ਗੱਲ ਕਰਾਂਗਾ। ਵਰਖਾ ਨੂੰ ਵਿਕਾਸ ਨਾਲ ਗੱਲ ਕਰਦੀ ਨੂੰ ਸੱਸ ਨੇ ਸੁਣ ਲਿਆ ਸੀ। ਜਦੋਂ ਵਰਖਾ ਫੋਨ ਬੰਦ ਕਰਕੇ ਰਸੋਈ ਵਿੱਚ ਗਈ ਤਾਂ ਸੱਸ ਵੀ ਭਰੀ ਪੀਤੀ ਉਸਦੇ ਮਗਰ ਰਸੋਈ ਵਿੱਚ ਪੁੱਜ ਗਈ ਅਤੇ ਵਰਖਾ ਨੂੰ ਬਿਜਲੀ ਦੀ ਤਰ੍ਹਾਂ ਕੜਕ ਕੇ ਬੋਲੀ, ਲਾ ਆਈ ਭਰਾ ਨੂੰ ਲੁੱਤੀਆਂ, ਸਾਡੀ ਕੀ ਲੱਤ ਭੰਨ ਲਊ ਤੇਰਾ ਭਰਾ? ਕਾਹਦੇ ਸਿਰ ਤੇ ਇੰਨਾ ਟੱਪਦੀ ਏਂ? ਕਿਹੜਾ ਟੱਕ ਭਰ ਕੇ ਸਾਡੇ ਘਰੇ ਭੇਜੇ ਹੋਏ ਨੇ? ਰਹਿਣਾ ਤਾਂ ਬੰਦਿਆਂ ਦੀ ਤਰ੍ਹਾਂ ਰਹਿ, ਨਹੀਂ ਤਾਂ ਟਿੰਡ ਫੌੜੀ ਚੱਕ ਕੇ ਤੁਰਦੀ ਹੋ ਇੱਥੋਂ। ਨਾ ਸ਼ਕਲ ਨਾ ਅਕਲ, ਸਾਡੇ ਮੱਥੇ ਮੜ੍ਹ ਕੇ ਆਪਣੇ ਹੱਡ ਛੁਡਾ ਲਏ ਮਾਪਿਆਂ ਨੇ। ਵਰਖਾ ਦਾ ਦਿਲ ਕੀਤਾ ਕਿ ਉਹ ਵੀ ਖਰੀਆਂ ਖਰੀਆਂ ਸੁਣਾ ਦੇਵੇ, ਪਰ ਉਹ ਲਹੂ ਦੇ ਘੁੱਟ ਭਰ ਕੇ ਰਹਿ ਗਈ।
ਜਿਸ ਦੀ ਧੀ ਸੁਖੀ ਉਸ ਦੀ ਕੁੱਲ ਸੁਖੀ ਤੇ ਜਿਸ ਦੀ ਧੀ ਦੁਖੀ ਉਸ ਦੀ ਕੁੱਲ ਦੁਖੀ। ਵਰਖਾ ਦੀ ਹੱਡ ਬੀਤੀ ਸੁਣ ਕੇ ਵਿਕਾਸ ਦੁਖੀ ਹੋ ਗਿਆ ਸੀ। ਉਸਨੇ ਤਾਂ ਸੋਚਿਆ ਸੀ ਕਿ ਨਾਲੇ ਸਿਰ ਤੋਂ ਭਾਰ ਹੌਲਾ ਹੋ ਜਾਵੇਗਾ, ਨਾਲੇ ਭੈਣ ਸੁਖੀ ਵਸੇਗੀ, ਪਰ ਇੱਥੇ ਤਾਂ ਸਭ ਕੁਝ ਉਲਟਾ ਹੀ ਹੋ ਗਿਆ ਸੀ। ਵਰਖਾ ਦੀ ਚਿੰਤਾ ਉਸ ਨੂੰ ਤੋੜ-ਤੋੜ ਖਾ ਰਹੀ ਸੀ। ਉਸ ਨੂੰ ਆਪਣੀ ਗਲਤੀ 'ਤੇ ਬਹੁਤ ਪਛਤਾਵਾ ਹੋ ਰਿਹਾ ਸੀ, ਪਰ ਹੁਣ ਤਾਂ ਉਹ ਗੱਲ ਸੀ ਕਿ ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ। ਆਪਣੀ ਇੱਜ਼ਤ ਦੀ ਖਾਤਰ ਭੈਣ ਖੂਹ ਵਿੱਚ ਸੁੱਟ ਦਿੱਤੀ ਸੀ, ਪਰ ਹੁਣ ਪਛਤਾਉਣ ਤੋਂ ਇਲਾਵਾ ਹੋਰ ਕੁਝ ਵੀ ਪੱਲੇ ਨਹੀਂ ਸੀ ਰਿਹਾ। ਵਿਕਾਸ ਨੇ ਸਤੀਸ਼ ਨਾਲ ਫੋਨ 'ਤੇ ਵਰਖਾ ਦੀ ਪਰੇਸ਼ਾਨੀ ਬਾਰੇ ਗੱਲ ਕੀਤੀ। ਸਤੀਸ਼ ਨੇ ਕਿਹਾ ਕਿ ਉਹ ਫਿਕਰ ਨਾ ਕਰੇ, ਬਹੁਤ ਜਲਦੀ ਸਭ ਕੁਝ ਠੀਕ ਹੋ ਜਾਵੇਗਾ ਅਤੇ ਉਸਨੇ ਇੱਕ ਸ਼ੋਅਰੂਮ ਵੇਖਿਆ ਹੈ ਅਤੇ ਜਲਦੀ ਹੀ ਉੱਥੇ ਕੰਮ ਸ਼ੁਰੂ ਕਰ ਲਵੇਗਾ। ਵਿਕਾਸ ਨੂੰ ਉਸ ਦੀਆਂ ਗੱਲਾਂ ਸੁਣ ਕੇ ਕੁਝ ਤਸੱਲੀ ਜਿਹੀ ਹੋ ਗਈ। ਵਰਖਾ ਆਪਣੇ ਕਰਮਾਂ ਨੂੰ ਕੋਸ ਰਹੀ ਸੀ। ਸਿਆਣਿਆਂ ਦਾ ਕਹਾਣ ਏ, ਵਾਹ ਕਿਸਮਤ ਦੇ ਬਲੀਆ, ਰਿੱਧੀ ਖੀਰ ਤੇ ਹੋ ਗਿਆ ਦਲੀਆ। ਉਸ ਨਾਲ ਵੀ ਤਾਂ ਇਹੀ ਹੋਇਆ ਸੀ। ਉਸਨੇ ਆਪਣੀ ਆਉਣ ਵਾਲੀ ਜ਼ਿੰਦਗੀ ਨੂੰ ਲੈ ਕੇ ਜੋ ਵੀ ਸੁਪਨੇ ਵੇਖੇ ਸਨ, ਉਹ ਸਭ ਮਿੱਟੀ ਵਿੱਚ ਮਿਲਦੇ ਨਜ਼ਰ ਆ ਰਹੇ ਸਨ। ਸੱਸ ਨਨਾਣਾਂ ਉਸ ਨੂੰ ਮੂੰਹ ਲਗਾ ਕੇ ਰਾਜੀ ਨਹੀਂ ਸਨ। ਸਹੁਰਾ ਅਤੇ ਦਿਓਰ ਉਸ ਦੇ ਪਤੀ ਦੇ ਕੰਨਾਂ ਵਿੱਚ ਫੂਕਾਂ ਮਾਰਦੇ ਰਹਿੰਦੇ ਸਨ ਕਿ ਵਰਖਾ ਘਰ ਲਈ ਸਹੀ ਨਹੀਂ, ਜਿਸ ਦਿਨ ਦੀ ਆਈ ਹੈ ਸਭ ਕੰਮ ਠੱਪ ਹੋ ਗਿਆ। ਸੱਸ ਨੇ ਤਾਂ ਉਸ ਦਾ ਨਾਮ ਹੀ ਨੈਸ਼ੋ ਰੱਖ ਦਿੱਤਾ ਸੀ। ਸਤੀਸ਼ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਤਾਂ ਉਲਟਾ ਉਸ ਨੂੰ ਵੀ ਤੱਤੀਆਂ-ਤੱਤੀਆਂ ਸੁਣਨੀਆਂ ਪੈਂਦੀਆਂ, ਜਿਨ੍ਹਾਂ ਨੂੰ ਸੁਣ ਉਹ ਰੋਣ ਹਾਕਾ ਹੋ ਜਾਂਦਾ। ਇੱਕ ਦਿਨ ਵਰਖਾ ਨੂੰ ਸਵੇਰੇ-ਸਵੇਰੇ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ। ਸਤੀਸ਼ ਉਸ ਨੂੰ ਡਾਕਟਰ ਕੋਲ ਲੈ ਕੇ ਗਿਆ। ਡਾਕਟਰ ਨੇ ਚੈੱਕਅਪ ਕਰਕੇ ਦੱਸਿਆ ਕਿ ਵਰਖਾ ਮਾਂ ਬਣਨ ਵਾਲੀ ਹੈ। ਸਤੀਸ਼ ਇਹ ਸੁਣ ਕੇ ਬਹੁਤ ਖੁਸ਼ ਹੋਇਆ। ਵਰਖਾ ਦੇ ਚਿਹਰੇ 'ਤੇ ਇੱਕ ਪਲ ਲਈ ਖੁਸ਼ੀ ਆ ਕੇ ਜਿਵੇਂ ਉੱਡਣ ਸ਼ੁਰੂ ਹੋ ਗਈ। ਵਰਖਾ ਦੀ ਗੱਲ, ਤੈਨੂੰ ਖੁਸ਼ੀ ਨਹੀਂ ਹੋਈ? ਵਰਖਾ, ਕੀ ਗੱਲ, ਤੈਨੂੰ ਖੁਸ਼ੀ ਨਹੀਂ ਹੋਈ? ਵਰਖਾ ਜਿਵੇਂ ਕਿਸੇ ਹੋਰ ਹੀ ਦੁਨੀਆ ਵਿੱਚ ਗਵਾਚੀ ਹੋਈ ਸੀ। ਉਸ ਨੂੰ ਕੁਝ ਵੀ ਪਤਾ ਨਾ ਚੱਲਿਆ ਕਿ ਸਤੀਸ਼ ਉਸ ਨੂੰ ਕੁਝ ਪੁੱਛ ਰਿਹਾ ਹੈ। ਵਰਖਾ, ਸਤੀਸ਼ ਨੇ ਉਸ ਨੂੰ ਹਲੂਣਾ ਦੇ ਕੇ ਬੁਲਾਇਆ। ਹੂੰ। ਉਹ ਇੰਝ ਬੋਲੀ ਜਿਵੇਂ ਉਹ ਸੁੱਤੀ ਹੋਈ ਜਾਗੀ ਹੋਵੇ। ਮੈਂ ਪੁੱਛਿਆ, ਤੂੰ ਖੁਸ਼ ਨਹੀਂ? ਖੁਸ਼ੀ ਨਾਲੋਂ ਚਿੰਤਾ ਜ਼ਿਆਦਾ ਲੱਗ ਰਹੀ ਹੈ ਮੈਨੂੰ। ਉਸਨੇ ਠੰਡਾ ਜਿਹਾ ਸਾਹ ਭਰ ਕੇ ਕਿਹਾ, ਕਿਉਂ ਝੱਲੀਏ, ਚਿੰਤਾ ਕਿਹੜੀ ਗੱਲ ਦੀ ਲੱਗ ਗਈ ਤੈਨੂੰ? ਇਹੀ ਕਿ ਪਹਿਲਾਂ ਦੋ ਸੀ, ਹੁਣ ਤਿੰਨ ਹੋ ਜਾਵਾਂਗੇ, ਖਰਚੇ ਵੀ ਵੱਧ ਜਾਣਗੇ ਤੇ ਆਮਦਨ ਕੋਈ ਹੈ ਨਹੀਂ, ਕੀ ਕਰਾਂਗੇ? ਹੈ ਕਮਲੀ ਨਾ ਹੋਵੇ, ਤੂੰ ਮੈਨੂੰ ਨਖੱਟੂ ਸਮਝਦੀ ਐਂ? ਵਰਖਾ, ਤੈਨੂੰ ਪਤਾ ਹੈ ਕਿ ਆਪਾਂ ਸ਼ੋਅਰੂਮ ਵੇਖ ਲਿਆ ਏ, ਬਸ ਕੁਝ ਕੁ ਦਿਨਾਂ ਵਿੱਚ ਕੰਮ ਖੋਲ੍ਹ ਲੈਣਾ ਅਸੀਂ। ਅਸੀਂ ਸ਼ਬਦ ਸੁਣ ਕੇ ਵਰਖਾ ਇੱਕਦਮ ਚੌਂਕ ਕੇ ਬੋਲੀ, ਅਸੀਂ ਮਤਲਬ? ਅਸੀਂ ਮਤਲਬ ਮੈਂ ਅਤੇ ਵਿਨੋਦ ਦੋਵਾਂ ਭਰਾਵਾਂ ਨੇ। ਇਹ ਗੱਲ ਸੁਣ ਕੇ ਵਰਖਾ ਦੇ ਸੱਤੀ ਕੱਪੜੀ ਅੱਗ ਲੱਗ ਗਈ। ਕਿਉਂ? ਵਿਨੋਦ ਪਹਿਲਾਂ ਆਪਣਾ ਜੋ ਕੰਮ ਕਰਦਾ ਉਹ ਕਰੀ ਜਾਵੇ। ਕਰੇਗਾ, ਪਰ ਸ਼ੋਅਰੂਮ ਵਿੱਚ ਉਸਦਾ ਵੀ ਹਿੱਸਾ ਹੋਵੇਗਾ, ਮੈਂ ਇਕੱਲਾ ਨਹੀਂ ਖਰੀਦ ਸਕਦਾ। ਵਰਖਾ ਬੋਲੀ ਤਾਂ ਕੁਝ ਨਾ, ਬਸ ਮਨ ਮਸੋਸ ਕੇ ਰਹਿ ਗਈ।
ਵਰਖਾ ਹੁਣ ਗਰਭਵਤੀ ਸੀ। ਪਹਿਲਾਂ ਨਾਲੋਂ ਹੁਣ ਜ਼ਿਆਦਾ ਅਤੇ ਸੰਤੁਲਿਤ ਆਹਾਰ ਦੀ ਉਸਨੂੰ ਲੋੜ ਸੀ, ਪਰ ਘਰ ਵਿੱਚ ਕਿਸੇ ਨੂੰ ਉਸਦੀ ਰੱਤੀ ਭਰ ਪਰਵਾਹ ਨਹੀਂ ਸੀ। ਉਹ ਸਾਰਾ ਦਿਨ ਕੰਮ ਕਰਦੀ ਅਤੇ ਸਭ ਦੀਆਂ ਗੱਲਾਂ ਸੁਣਦੀ ਰਹਿੰਦੀ। ਜੇਕਰ ਉਸ ਤੋਂ ਕੰਮ ਕਰਦੇ ਹੋਏ ਕੋਈ ਊਚ ਨੀਚ ਹੋ ਜਾਂਦੀ ਤਾਂ ਉਸਦੇ ਅਗਲਿਆਂ ਪਿਛਲਿਆਂ ਦੀ ਖੈਰ ਬਸ ਰੱਬ ਦੇ ਹੱਥ ਹੀ ਹੁੰਦੀ ਸੀ। ਸਤੀਸ਼ ਕੋਲ ਜੋ ਵੀ ਪੈਸੇ ਸਨ, ਉਸਨੇ ਸ਼ੋਰੂਮ ਲੈਣ ਲਈ ਖਰਚ ਦਿੱਤੇ। ਕੁਝ ਪੈਸੇ ਭਰਾ ਤੋਂ ਵੀ ਲਏ। ਇੱਕ ਦਿਨ ਵਰਖਾ ਬਾਥਰੂਮ ਧੋ ਰਹੀ ਸੀ, ਪਤਾ ਨਹੀਂ ਕਿਵੇਂ ਪੈਰ ਤਿਲਕ ਗਿਆ ਤੇ ਡਿੱਗ ਪਈ। ਉਸਨੇ ਬਾਥਰੂਮ ਵਿੱਚੋਂ ਕਈ ਆਵਾਜ਼ਾਂ ਮਾਰੀਆਂ, ਪਰ ਕੋਈ ਉਸਨੂੰ ਵੇਖਣ ਨਾ ਆਇਆ। ਰੋਂਦੀ ਕੁਰਲਾਉਂਦੀ, ਲੰਘਾ ਲੋਹੀਆ ਕਰਦੀ ਆਪ ਹੀ ਹੌਲੀ-ਹੌਲੀ ਬਾਹਰ ਨਿਕਲ ਕੇ ਆਪਣੇ ਕਮਰੇ ਤੱਕ ਪੁੱਜੀ। ਉਸਨੂੰ ਬਹੁਤ ਤਕਲੀਫ਼ ਹੋ ਰਹੀ ਸੀ ਤਾਂ ਉਸਨੇ ਸਤੀਸ਼ ਨੂੰ ਫੋਨ ਕੀਤਾ ਅਤੇ ਆਪਣੇ ਡਿੱਗਣ ਬਾਰੇ ਉਸਨੂੰ ਦੱਸਿਆ। ਸਤੀਸ਼ ਫੋਨ ਸੁਣਦੇ ਸਾਰ ਘਰ ਪਹੁੰਚ ਗਿਆ। ਵਰਖਾ ਦਰਦ ਨਾਲ ਬਿਨ ਪਾਣੀ ਮੱਛਲੀ ਦੀ ਤਰ੍ਹਾਂ ਤੜਫ ਰਹੀ ਸੀ। ਉਸਦੇ ਪੈਰ 'ਤੇ ਕਾਫ਼ੀ ਸੋਜਿਸ਼ ਆ ਚੁੱਕੀ ਸੀ। ਉਸਨੇ ਵਰਖਾ ਨੂੰ ਜਲਦੀ-ਜਲਦੀ ਗੱਡੀ ਵਿੱਚ ਪਾਇਆ ਤੇ ਹਸਪਤਾਲ ਨੂੰ ਲੈ ਗਿਆ। ਚੈੱਕਅਪ ਤੋਂ ਬਾਅਦ ਪਤਾ ਲੱਗਾ ਕਿ ਪੈਰ 'ਤੇ ਫ੍ਰੈਕਚਰ ਹੋ ਗਿਆ ਹੈ। ਪਲਸਤਰ ਕਰਵਾਉਣ ਤੋਂ ਬਾਅਦ ਉਹ ਵਰਖਾ ਨੂੰ ਲੈ ਕੇ ਘਰ ਆਇਆ। ਅਜੇ ਉਹ ਘਰ ਦੇ ਅੰਦਰ ਹੀ ਵੜੇ ਸਨ ਕਿ ਵਰਖਾ ਦੀ ਸੱਸ, ਜਿਸ ਦੀ ਉਹਨਾਂ ਵੱਲੋਂ ਪਿੱਠ ਸੀ, ਨੇ ਕਟਾਕਸ਼ ਕੀਤਾ, "ਆ ਗਿਆ ਜੋਰੂ ਦਾ ਗੁਲਾਮ। ਕੁਝ ਨਹੀਂ ਹੋਇਆ, 12 ਤਾਲੀ ਏ ਇੱਕ ਨੰਬਰ ਦੀ। ਸਾਰੇ ਆਪਣੇ ਵਰਗੇ ਹੀ ਲੱਗਦੇ ਨੇ।" ਸੱਸ ਦੇ ਬੋਲ ਸੁਣ ਵਰਖਾ ਦੇ ਮੂੰਹ ਵਿੱਚੋਂ ਆਪ ਮੁਹਾਰੇ ਹੀ ਨਿਕਲ ਗਿਆ। ਸਤੀਸ਼ ਨੂੰ ਵੀ ਮਾਂ ਉੱਪਰ ਗੁੱਸਾ ਤਾਂ ਬਹੁਤ ਆਇਆ, ਪਰ ਕਿਵੇਂ ਨਾ ਕਿਵੇਂ ਕਰਕੇ ਉਹ ਚੁੱਪ ਰਿਹਾ ਅਤੇ ਵਰਖਾ ਨੂੰ ਵੀ ਚੁੱਪ ਰਹਿਣ ਲਈ ਕਿਹਾ। ਵਰਖਾ ਦਾ ਦਿੱਤਾ ਮੂੰਹ ਤੋੜ ਜਵਾਬ ਉਸਦੀ ਸੱਸ ਦਾ ਕਲੇਜਾ ਚੀਰ ਕੇ ਲੈ ਗਿਆ। ਉਸ ਦਿਨ ਉਸਨੇ ਘਰ ਵਿੱਚ ਇੰਨੀ ਕਲ੍ਹਾ ਕੀਤੀ ਕਿ ਸਤੀਸ਼ ਨੂੰ ਅੱਧੀ ਰਾਤ ਨੂੰ ਹੀ ਘਰ ਛੱਡਣ ਦੇ ਲਈ ਮਜਬੂਰ ਹੋਣਾ ਪਿਆ। ਉਹ ਵਰਖਾ ਨੂੰ ਲੈ ਕੇ ਆਪਣੇ ਸ਼ੋਰੂਮ 'ਤੇ ਆ ਗਿਆ। ਦੋਵਾਂ ਨੇ ਸਾਰੀ ਰਾਤ ਅੱਖਾਂ ਵਿੱਚ ਹੀ ਕੱਟੀ। ਅਗਲੇ ਦਿਨ ਸਵੇਰੇ ਹੀ ਸਤੀਸ਼ ਵਰਖਾ ਨੂੰ ਲੈ ਕੇ ਆਪਣੇ ਸਹੁਰੇ ਘਰ ਪਹੁੰਚ ਗਿਆ। ਦੋਵਾਂ ਨੂੰ ਅਚਨਚੇਤ ਦੇਖ ਕੇ ਸਾਰੇ ਪਰਿਵਾਰ ਦਾ ਮੂੰਹ ਖੁੱਲ੍ਹਾ ਰਹਿ ਗਿਆ। ਵਰਖਾ ਦੀ ਮਾਂ ਆਪਣੀ ਧੀ ਦੀ ਹਾਲਤ ਦੇਖ ਹਉਕਾ ਲੈ ਕੇ ਬੋਲੀ, "ਤੈਨੂੰ ਕੀ ਹੋ ਗਿਆ?" ਵਰਖਾ ਮਾਂ ਦੇ ਗਲ ਲੱਗ ਕੇ ਧਾਹਾਂ ਮਾਰਨ ਲੱਗ ਪਈ। ਪਿਤਾ ਨੇ ਧੀ ਦੇ ਸਿਰ 'ਤੇ ਹੱਥ ਫੇਰਦੇ ਹੋਏ ਕਿਹਾ, "ਬੱਸ ਪੁੱਤ, ਹੌਸਲਾ ਰੱਖ।" ਧੀ ਜਵਾਈ ਦੀ ਹਾਲਤ ਦੇਖ ਕੇ ਉਸਨੂੰ ਇਹ ਸਮਝਣ ਵਿੱਚ ਦੇਰ ਨਾ ਲੱਗੀ ਕਿ ਕੁਝ ਬਹੁਤ ਬੁਰਾ ਹੋਇਆ ਹੋਵੇਗਾ, ਜੋ ਇੰਨੀ ਸਵੇਰੇ-ਸਵੇਰੇ ਇਸ ਹਾਲਤ ਵਿੱਚ ਵਰਖਾ ਨੂੰ ਲੈ ਕੇ ਪੁੱਜਾ। ਚਾਹ ਪਾਣੀ ਪੀਣ ਤੋਂ ਬਾਅਦ ਵਰਖਾ ਨੇ ਸਾਰੀ ਹੱਡਬੀਤੀ ਆਪਣੇ ਘਰ ਵਾਲਿਆਂ ਨੂੰ ਸੁਣਾ ਦਿੱਤੀ। ਸਤੀਸ਼ ਨੇ ਕਿਹਾ ਕਿ ਹੁਣ ਉਹ ਉਸ ਘਰ ਵਿੱਚ ਵਾਪਸ ਨਹੀਂ ਜਾਣਗੇ, ਜਦੋਂ ਤੱਕ ਉਹ ਕੋਈ ਕਿਰਾਏ 'ਤੇ ਮਕਾਨ ਨਹੀਂ ਲੈ ਲੈਂਦਾ, ਵਰਖਾ ਇੱਥੇ ਹੀ ਰਹੇਗੀ। ਜਿਵੇਂ ਹੀ ਮਕਾਨ ਮਿਲ ਗਿਆ, ਉਹ ਵਰਖਾ ਨੂੰ ਆ ਕੇ ਲੈ ਜਾਵੇਗਾ। ਸਤੀਸ਼ ਵਰਖਾ ਨੂੰ ਪੇਕੇ ਘਰ ਛੱਡ ਕੇ ਸਿੱਧਾ ਸ਼ੋਰੂਮ 'ਤੇ ਆ ਗਿਆ। ਨੌਕਰਾਂ ਨੂੰ ਕੰਮ 'ਤੇ ਲਗਾ ਕੇ ਉਹ ਮਕਾਨ ਦੀ ਭਾਲ ਵਿੱਚ ਨਿਕਲ ਗਿਆ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਕਹਾਣੀ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਜੀ। Thank you.